ਤੋਂ ਲੋਕ ਗੀਤ ਸਾਡੇ ਸੱਭਿਆਚਾਰ ਦਾ ਹਿੱਸਾ ਹੈ, ਪਰ ਜਦੋਂ ਉਹੀ ਗੀਤ ਆ ਜਿਹੜੇ ਉਹ ਚਰਚਾ ਦੇ ਵਿੱਚ ਆਉਣ, ਉਹੀ ਗੀਤ ਆ ਜਿਹੜੇ ਉਹ ਵਿਵਾਦ ਦਾ ਕਾਰਨ ਬਣ ਜਾਣ, ਤਾਂ ਸਾਡੇ ਸਮਾਜ ਲਈ ਸੋਚਣ ਦਾ ਵਿਸ਼ਾ ਹੈ।
Iris Music.
ਅਸੀਂ ਗੱਲ ਕਰ ਰਹੇ ਹਾਂ ਲੋਕ ਗਾਇਕ ਗੁਲਾਬ ਸਿੱਧੂ ਦੇ ਇੱਕ ਗੀਤ ਦੀ। ਭਾਵੇਂ ਕਿ ਉਹਨਾਂ ਨੇ ਬਹੁਤ ਸਾਰੇ ਜਿਹੜੇ ਪਰਿਵਾਰਕ ਗੀਤ ਗਾਏ ਆ, ਉਹਨਾਂ ਨੇ ਬਹੁਤ ਸਾਰੇ ਜਿਹੜੇ ਸਮਾਜ ਨੂੰ ਸੇਧ ਦੇਣ ਵਾਲੇ ਗੀਤ ਗਾਏ ਆ, ਪਰ ਜੰਗ ਢਿੱਲੋਂ ਵੱਲੋਂ ਲਿਖੇ ਇਸ ਗੀਤ ਦੇ ਕਾਰਨ ਚਰਚਾ ਦੇ ਵਿੱਚ ਨੇ ਗੁਲਾਬ ਸਿੱਧੂ।
ਆਓ ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਲਊਂ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦਊਂ।
ਹਾਂ, ਰੱਖੀ ਨਾ ਭੁਲੇਖਾ ਤੇਰੀ ਕੂੰਜ ਦਾ ਵਜੂ।
ਦੇ ਨਾਲ ਵੀ ਚਰਚਾ ਜਿਹੜੀ ਇਹ ਵੀ ਹੈ ਕਿ ਗੁਲਾਬ ਸਿੱਧੂ ਲਈ ਇਹ ਗੀਤ ਜਿੱਥੇ ਨੁਕਸਾਨਦੇਹ ਹੋਇਆ, ਉੱਥੇ ਇੰਡਸਟਰੀ ਦੇ ਵਿੱਚ ਫਾਇਦੇਮੰਦ ਵੀ ਹੋਇਆ, ਕਿਉਂਕਿ ਲਗਾਤਾਰ YouTube ਤੇ ਇੰਸਟਾ ਤੇ ਉਹਦੀ ਜਿਹੜੀ ਸਰਚ ਆ ਉਹ ਹੋਈ ਹੈ। ਬਹੁਤ ਸਾਰੇ ਗੀਤਾਂ ਦੇ ਵਿੱਚ ਕੁੱਟਮਾਰ ਦਾ ਜ਼ਿਕਰ ਅਕਸਰ ਹੁੰਦਾ ਆਇਆ, ਗੋਲੀਆਂ ਦਾ ਜ਼ਿਕਰ ਹੁੰਦਾ ਆਇਆ, ਲੜਾਈ ਝਗੜੇ ਦਾ ਜ਼ਿਕਰ ਹੁੰਦਾ ਆਇਆ, ਪਰ ਪਿੰਡ ਦੇ ਮੁਖੀ ਨੂੰ ਇਸ ਤਰ੍ਹਾਂ ਕੁੱਟ ਦੇਣ ਦੀ ਗੱਲ ਦਾ ਜ਼ਿਕਰ ਜਿਹੜਾ ਜਦੋਂ ਹੋਇਆ ਤਾਂ ਰੋਸ ਜਾਗਿਆ ਸਰਪੰਚਾਂ ਦੇ ਵਿੱਚ, ਰੋਸ ਜਾਗਿਆ ਜਿਹੜੀਆਂ ਗ੍ਰਾਮ ਪੰਚਾਇਤਾਂ ਸੀ ਉਹਨਾਂ ਦੇ ਵਿੱਚ। ਪਹਿਲਾਂ ਦੀ ਤਰ੍ਹਾਂ ਉਹ ਗੀਤ YouTube ਦੇ ਉੱਤੇ ਚੱਲ ਰਿਹਾ, ਪਹਿਲਾਂ ਦੀ ਤਰ੍ਹਾਂ ਲੋਕ ਦੇਖ ਰਹੇ ਆ, ਸਗੋਂ ਹੋਰ ਉਤਸ਼ਾਹ ਦੇ ਨਾਲ ਦੇਖ ਰਹੇ ਆ, ਕਿਉਂਕਿ ਚਰਚਾ ਦਾ ਵਿਸ਼ਾ ਹੈ, ਖਬਰਾਂ ਦਾ ਵਿਸ਼ਾ ਬਣਿਆ ਹੋਇਆ ਗੁਲਾਬ ਸਿੱਧੂ ਦਾ ਇਹ ਗੀਤ। ਫਿਲਹਾਲ ਸਰਪੰਚ ਆ ਜਿਹੜੇ ਉਹ ਰੋਹ ਦੇ ਵਿੱਚ ਹੈ, ਗੁੱਸੇ ਦੇ ਵਿੱਚ ਹੈ। ਜ਼ਿਲ੍ਹਾ ਅਧਿਕਾਰੀਆਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਆ, ਸੰਘਰਸ਼ ਤੱਕ ਦੀ ਜਿਹੜੀ ਚੇਤਾਵਨੀ ਉਹ ਦੇ ਦਿੱਤੀ ਗਈ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਮੈਂ ਪਾਲੀ ਵਜੀਦ ਕੇ। ਦੋਸਤੋ, ਲੋਕ ਗੀਤ ਸਾਡੇ ਸੱਭਿਆਚਾਰ ਦਾ ਹਿੱਸਾ ਹੈ, ਪਰ ਜਦੋਂ ਉਹੀ ਗੀਤ ਆ ਜਿਹੜੇ ਉਹ ਚਰਚਾ ਦੇ ਵਿੱਚ ਆਉਣ, ਉਹੀ ਗੀਤ ਆ ਜਿਹੜੇ ਉਹ ਵਿਵਾਦ ਦਾ ਕਾਰਨ ਬਣ ਜਾਣ, ਤਾਂ ਸਾਡੇ ਸਮਾਜ ਲਈ ਸੋਚਣ ਦਾ ਵਿਸ਼ਾ ਹੈ। ਅਸੀਂ ਗੱਲ ਕਰ ਰਹੇ ਹਾਂ ਲੋਕ ਗਾਇਕ ਗੁਲਾਬ ਸਿੱਧੂ ਦੇ ਇੱਕ ਗੀਤ ਦੀ, ਜਿਸ ਦੇ ਵਿੱਚ ਉਹਨਾਂ ਨੇ ਪਿੰਡਾਂ ਦੀਆਂ ਗ੍ਰਾਮ ਪੰਚਾਇਤਾਂ ਦੇ ਜਿਹੜੇ ਮੁਖੀ ਹੈ, ਸਰਪੰਚ, ਉਹਨਾਂ ਨੂੰ ਕੁੱਟਣ ਅਤੇ ਪਿੰਡ ਵਾਸੀਆਂ ਨੂੰ ਕੁੱਟਣ ਦੀ ਜਿਹੜੀ ਗੱਲ ਉਹ ਕੀਤੀ ਹੈ। ਭਾਵੇਂ ਕਿ ਲੜਾਈ ਦਾ ਜ਼ਿਕਰ ਅੱਜ ਕੱਲ੍ਹ ਗੀਤਾਂ ਦੇ ਵਿੱਚ ਹੋਣਾ ਆਮ ਗੱਲ ਹੈ, ਪਰ ਇਸ ਗੀਤ ਦੇ ਜਿਹੜੇ ਗੀਤਕਾਰ ਹੈ ਜੰਗ ਢਿੱਲੋਂ, ਉਹ ਵੀ ਸਾਹਮਣੇ ਆਏ ਨੇ। ਗੁਲਾਬ ਸਿੱਧੂ ਜਿੱਥੇ ਇਸ ਗੀਤ ਦੇ ਸਬੰਧ ਦੇ ਵਿੱਚ ਮਾਫੀ ਮੰਗ ਕੇ ਗਏ ਹੈ, ਉੱਥੇ ਜੰਗ ਢਿੱਲੋਂ ਨੇ ਵੀ ਆ ਕੇ ਮਾਫੀ ਜਿਹੜੀ ਉਹ ਮੰਗੀ ਹੈ। ਇਸ ਗੀਤ ਨੂੰ ਚਰਚਾ ਦੇ ਵਿੱਚ ਆਉਣ ਦਾ ਜਿਹੜਾ ਕਾਰਨ ਸਭ ਤੋਂ ਵੱਧ ਮੰਨਿਆ ਜਾਂਦਾ, ਕਿਉਂਕਿ ਪਿਛਲੇ 1 ਸਾਲ ਜਿਹੜਾ ਹੋਇਆ ਸਰਪੰਚੀ ਦੀਆਂ ਚੋਣਾਂ ਹੋਈਆਂ ਨੂੰ, ਇੱਕ ਦੋ ਦਿਨ ਪਹਿਲਾਂ ਹੀ ਜਿਹੜੇ ਇੱਕ ਸਾਲ ਜਿਹੜਾ ਪੂਰੇ ਹੋਣ ਦੀ ਖੁਸ਼ੀ ਵੀ ਜਿਹੜੇ ਸਰਪੰਚ ਉਹ ਮਨਾ ਕੇ ਹਟੇ ਆ, ਪਰ ਗੁਲਾਬ ਸਿੱਧੂ ਦੇ ਗੀਤ ਨੇ ਉਹਨਾਂ ਦੇ ਜਿਹੜੇ ਮਨਾਂ ਨੂੰ ਠੇਸ ਜ਼ਰੂਰ ਪਹੁੰਚਾਈ ਹੈ, ਕਿਉਂਕਿ ਗੀਤ ਦੇ ਜਿਹੜੇ ਬੋਲ ਹੈ ਉਸ ਦੇ ਵਿੱਚ ਕੁੜੱਤਣ ਜਿਹੜਾ ਜ਼ਿਕਰ ਉਹਨਾਂ ਨੇ ਕਿਹਾ। ਸਰਪੰਚਾਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਪੰਚਾਇਤ ਯੂਨੀਅਨਾਂ ਨੇ, ਉਹ ਅੱਗੇ ਆਈਆਂ ਨੇ ਤੇ ਡੀਸੀ ਨੂੰ ਮੰਗ ਪੱਤਰ ਦਿੱਤੇ ਆ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਅਧਿਕਾਰੀਆਂ ਨੂੰ ਮਿਲੇ ਆ ਕਿ ਗੁਲਾਬ ਸਿੱਧੂ ਤੇ ਕਾਰਵਾਈ ਹੋਵੇ। ਇਸ ਗੀਤ ਦੇ ਵਿੱਚ ਜਿਹੜਾ ਵੱਧ ਤੋਂ ਵੱਧ ਜ਼ਿਕਰ ਇਸ ਗੀਤ ਦੇ ਵਿੱਚ ਹੋਇਆ, ਉਹਦੇ ਵਿੱਚ ਸਰਪੰਚਾਂ ਦੇ ਮਨਾਂ ਨੂੰ ਠੇਸ ਤਾਂ ਪਹੁੰਚੀ ਹੈ, ਉੱਥੇ ਆਮ ਲੋਕ ਵੀ ਸਰਪੰਚਾਂ ਦੇ ਹੱਕ ਦੇ ਵਿੱਚ ਆ ਗਏ ਆ। ਗੁਲਾਬ ਸਿੱਧੂ ਦੇ ਗੀਤਾਂ ਦੇ ਵਿੱਚ ਹਥਿਆਰਾਂ ਦਾ ਜ਼ਿਕਰ ਨਾ ਹੋਵੇ, ਵੈਲਪੁਣੇ ਦਾ ਜ਼ਿਕਰ ਨਾ ਹੋਵੇ, ਹੁਣ ਇਹ ਹੋ ਹੀ ਨਹੀਂ ਸਕਦਾ, ਕਿਉਂਕਿ ਗੁਲਾਬ ਸਿੱਧੂ ਦੇ ਗੀਤਾਂ ਦੇ ਵਿੱਚ ਇਹ ਚਰਚਾ ਹੋਣੀ ਆਮ ਹੈ। ਭਾਵੇਂ ਕਿ ਉਹਨਾਂ ਨੇ ਬਹੁਤ ਸਾਰੇ ਜਿਹੜੇ ਪਰਿਵਾਰਕ ਗੀਤ ਗਾਏ ਆ, ਉਹਨਾਂ ਨੇ ਬਹੁਤ ਸਾਰੇ ਜਿਹੜੇ ਸਮਾਜ ਨੂੰ ਸੇਧ ਦੇਣ ਵਾਲੇ ਗੀਤ ਗਾਏ ਆ, ਪਰ ਜੰਗ ਢਿੱਲੋਂ ਵੱਲੋਂ ਲਿਖੇ ਇਸ ਗੀਤ ਦੇ ਕਾਰਨ ਚਰਚਾ ਦੇ ਵਿੱਚ ਨੇ ਗੁਲਾਬ ਸਿੱਧੂ। ਇੰਡਸਟਰੀ ਦੇ ਵਿੱਚ ਚਰਚਾ ਇਹ ਵੀ ਹੈ ਕਿ ਕੰਟਰੋਵਰਸੀ ਹੈ ਜਿਹੜੀ ਉਹ ਕਿਸੇ ਵੀ ਕਲਾਕਾਰ ਲਈ, ਕਿਸੇ ਵੀ ਜਿਹੜੇ ਅਦਾਕਾਰ ਦੇ ਲਈ ਇੱਕ ਬਹੁਤ ਸੋਹਣਾ ਕੰਮ ਕਰਦੀ ਹੈ। ਉਹ ਚਰਚਾ ਦੇ ਵਿੱਚ ਆਉਂਦਾ, ਉਸ ਦਾ ਰੇਟ ਵੱਧਦਾ, ਗੀਤਾਂ ਦੇ ਜ਼ਰੀਏ ਵੀ ਜਿਹੜੇ ਉਸ ਦੀ ਜਿਹੜੀ ਫੋਲੋਅਰਸ ਨੇ ਉਹ ਹੋਰ ਵੱਧਦੇ ਆ। ਇਸ ਦੇ ਨਾਲ ਵੀ ਚਰਚਾ ਜਿਹੜੀ ਇੱਕ ਇਹ ਵੀ ਹੈ ਕਿ ਗੁਲਾਬ ਸਿੱਧੂ ਲਈ ਇਹ ਗੀਤ ਜਿੱਥੇ ਨੁਕਸਾਨਦੇਹ ਹੋਇਆ, ਉੱਥੇ ਇੰਡਸਟਰੀ ਦੇ ਵਿੱਚ ਫਾਇਦੇਮੰਦ ਵੀ ਹੋਇਆ, ਕਿਉਂਕਿ ਲਗਾਤਾਰ YouTube ਤੇ ਇੰਸਟਾ ਤੇ ਉਸਦੀ ਜਿਹੜੀ ਸਰਚ ਆ ਉਹ ਹੋਈ ਹੈ। ਗੀਤਾਂ ਦੇ ਬੋਲ ਭਾਵੇਂ ਜਿਹੜੇ ਬਹੁਤ ਕੁੜੱਤਣ ਭਰੇ ਹੈ, ਸਰਪੰਚ ਤੱਕ ਨੂੰ ਕੁੱਟ ਦੇਣ ਦੀ ਗੱਲ ਗੁਲਾਬ ਸਿੱਧੂ ਨੇ ਜਿਹੜੀ ਕੀਤੀ ਹੈ, ਭਾਵੇਂ ਕਿ ਉਹ ਸੁਭਾਇਕੇ ਸ਼ਬਦਾਂ ਦੇ ਵਿੱਚ ਚੱਲਦੇ ਗੱਲਬਾਤ ਹੈ, ਕਿਉਂਕਿ ਬਹੁਤ ਸਾਰੇ ਗੀਤਾਂ ਦੇ ਵਿੱਚ ਕੁੱਟਮਾਰ ਦਾ ਜ਼ਿਕਰ ਅਕਸਰ ਹੁੰਦਾ ਆਇਆ, ਗੋਲੀਆਂ ਦਾ ਜ਼ਿਕਰ ਹੁੰਦਾ ਆਇਆ, ਲੜਾਈ ਝਗੜੇ ਦਾ ਜ਼ਿਕਰ ਹੁੰਦਾ ਆਇਆ, ਪਰ ਪਿੰਡ ਦੇ ਮੁਖੀ ਨੂੰ ਇਸ ਤਰ੍ਹਾਂ ਕੁੱਟ ਦੇਣ ਦੀ ਗੱਲ ਦਾ ਜ਼ਿਕਰ ਜਿਹੜਾ ਜਦੋਂ ਹੋਇਆ ਤਾਂ ਰੋਸ ਜਾਗਿਆ ਸਰਪੰਚਾਂ ਦੇ ਵਿੱਚ, ਰੋਸ ਜਾਗਿਆ ਜਿਹੜੀਆਂ ਗ੍ਰਾਮ ਪੰਚਾਇਤਾਂ ਸੀ ਉਹਨਾਂ ਦੇ ਵਿੱਚ। ਹੁਣ ਇਹ ਅਗਲਾ ਮੋੜ ਕੀ ਆਉਂਦਾ ਇਹਦੇ ਵਿੱਚ, ਕੀ ਉਸ ਗਾਣੇ ਨੂੰ ਡਿਲੀਟ ਕੀਤਾ ਜਾਂਦਾ ਹੈ, ਕੀ ਉਸ ਗਾਣੇ ਦੇ ਇਹ ਬੋਲ ਬਦਲੇ ਜਾਂਦੇ ਆ, ਤਾਂ ਇਹ ਜਿਹੜਾ ਆਉਣ ਵਾਲਾ ਸਮਾਂ ਦੱਸੂਗਾ। ਪਰ ਫਿਲਹਾਲ ਪਹਿਲਾਂ ਦੀ ਤਰ੍ਹਾਂ ਉਹ ਗੀਤ YouTube ਦੇ ਉੱਤੇ ਚੱਲ ਰਿਹਾ, ਪਹਿਲਾਂ ਦੀ ਤਰ੍ਹਾਂ ਲੋਕ ਦੇਖ ਰਹੇ ਆ, ਸਗੋਂ ਹੋਰ ਉਤਸ਼ਾਹ ਦੇ ਨਾਲ ਦੇਖ ਰਹੇ ਆ, ਕਿਉਂਕਿ ਚਰਚਾ ਦਾ ਵਿਸ਼ਾ ਹੈ, ਖਬਰਾਂ ਦਾ ਵਿਸ਼ਾ ਬਣਿਆ ਹੋਇਆ ਗੁਲਾਬ ਸਿੱਧੂ ਦਾ ਇਹ ਗੀਤ। ਜੰਗ ਢਿੱਲੋਂ ਨੇ ਮਾਫੀ ਮੰਗੀ ਹੈ, ਕੀ ਸਰਪੰਚ ਮਾਫ ਕਰਦੇ ਆ, ਕੀ ਗੁਲਾਬ ਸਿੱਧੂ ਨੂੰ ਮਾਫੀ ਦਿੰਦੇ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਫਿਲਹਾਲ ਸਰਪੰਚ ਆ ਜਿਹੜੇ ਉਹ ਰੋਹ ਦੇ ਵਿੱਚ ਹੈ, ਗੁੱਸੇ ਦੇ ਵਿੱਚ ਹੈ। ਜ਼ਿਲ੍ਹਾ ਅਧਿਕਾਰੀਆਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਆ, ਸੰਘਰਸ਼ ਤੱਕ ਦੀ ਜਿਹੜੀ ਚੇਤਾਵਨੀ ਉਹ ਦੇ ਦਿੱਤੀ ਗਈ ਹੈ। ਤੁਸੀਂ ਕੀ ਦੇਖਦੇ ਹੋ, ਤੁਹਾਡਾ ਕੀ ਕਹਿਣਾ, ਕੀ ਗੁਲਾਬ ਸਿੱਧੂ ਦੇ ਇਸ ਗੀਤ ਦੇ ਵਿੱਚੋਂ ਇਹ ਬੋਲ ਹਟਾਏ ਜਾਣੇ ਚਾਹੀਦੇ ਆ? ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਪਾਲੀ ਵੀਰ ਕੇ ਦਿਓ ਇਜਾਜ਼ਤ, ਧੰਨਵਾਦ।